Thank you, thank you ਜੀ, thank you. ਬੜਾ ਅੱਛਾ ਹੋ ਗਿਆ ਜੀ।
ਤੁਹਾਡਾ ਸਹਿਯੋਗ ਹੈ ਜੀ।
ਸਿਕਿਉਰਿਟੀ ਦਾ ਨਹੀਂ ਜੀ, ਨਹੀਂ।
ਜਿੰਦਾਬਾਦ।
ਆਜੋ ਢਿੱਲੋਂ ਸਾਹਿਬ ਬਾਹਰ ਨੂੰ।
ਅ, ਢਿੱਲੋਂ ਸਾਹਿਬ, ਕੀ ਅੱਜ ਕੀ ਇਵੈਂਟ ਸੀਗਾ ਜੀ, ਕੀ?
ਅੱਜ ਜਿਹੜੀ ਕਾਲੋਨੀ ਹੈ ਇਹ ਸਦਾ ਸ਼ਿਵ ਕੰਪਲੈਕਸ, ਇਹਦੇ ਵਿੱਚ ਸੀ ਸੀ ਟੀ ਵੀ ਕੈਮਰੇ ਜਿਹੜੇ ਨੇ ਉਹ ਇੰਸਟਾਲ ਕੀਤੇ ਜਾ ਰਹੇ ਆ, ਉਹਦਾ ਉਦਘਾਟਨ ਕੀਤਾ, ਕਿਉਂਕਿ ਕੈਮਰੇ ਲੱਗਣ ਨਾਲ ਮੈਂ ਸਮਝਦਾ ਜਿਹੜੀ ਸਿਕਿਉਰਿਟੀ ਹੈ ਕਾਲੋਨੀ ਦੀ ਉਹ ਵਧੀਆ ਰਹੇਗੀ ਔਰ ਜਿਹੜੀ ਕੋਈ ਇਹੋ ਜਿਹਾ ਕੋਈ ਇੰਸੀਡੈਂਟ ਨਾ ਹੋਵੇ, ਕਿਉ- ਕਿਉਂਕਿ ਅੱਜ ਕੱਲ੍ਹ ਮੈਂ ਸਮਝਦਾ ਕਈ ਇਹੋ ਜਿਹੇ ਇੰਸੀਡੈਂਟ ਹੋ ਰਹੇ ਨੇ ਜਿਹਦੇ ਵਿੱਚ ਮੈਂ ਸਮਝਦਾ ਇਹ ਕੈ ਸੀ ਸੀ ਟੀ ਵੀ ਕੈਮਰੇ ਜਿਹੜੇ ਆ ਬਹੁਤ ਜ਼ਰੂਰੀ ਨੇ ਔਰ ਕੋਸ਼ਿਸ਼ ਇਹ ਹੋਏਗੀ ਵੀ ਅਸੀਂ ਚਾਹੁੰਦੇ ਹਰ ਸੁਸਾਇਟੀ ਦੇ ਵਿੱਚ ਸੀ ਸੀ ਟੀ ਵੀ ਕੈਮਰੇ ਲਾਏ ਜਾਣ।
ਅੱਛਾ, ਇਹ ਸਰ ਇਕੱਲੇ ਸਦਾ ਸਿਵ ਵਾਸਤੇ ਕਿ ਪੂਰੀ ਪੰਜ ਨੰਬਰ ਵਾਰਡ ਦੇ ਹੈ ਜੀ, ਕਿੱਦਾਂ?
ਸਾਰੇ ਵਾਰਡ 'ਚ ਹੌਲੀ ਹੌਲੀ ਕਵਰ ਹੋਏਗਾ ਜੀ, ਮਤਲਬ ਇੱਕ ਇੱਕ ਕਾਲੋਨੀ ਤੋਂ ਮੈਂ ਕੁਛ ਹੋਰ ਵੀ ਕੋਈ ਦੋ ਤਿੰਨ ਤਿੰਨ ਕਾਲੋਨੀਆਂ ਦੇ ਵਿੱਚ ਇਹਨਾਂ ਨੇ ਲਾ ਵੀ ਦਿੱਤੇ ਆ ਅਤੇ ਮਤਲਬ ਕੋਸ਼ਿਸ਼ ਹੈ ਕਿ ਸਾਰਾ ਵਾਰਡ ਜਿਹੜਾ ਹੈ ਉਹ ਇਹਦੇ ਨਾਲ ਕਵਰ ਕੀਤਾ
ਹੋ ਚੁੱਕੀਆਂ ਨੇ, ਤਿੰਨ ਕਲੋਨੀਆਂ ਹੋ ਲੱਗ ਗਈਆਂ।
ਇਹਦਾ
ਜਾਵੇ।
ਢਿੱਲੋਂ ਸਾਹਿਬ, ਇਹ ਜ਼ੀਰਕਪੁਰ ਦਾ ਪਹਿਲਾ ਵਾਰਡ ਮੰਨਿਆ ਜਾ ਰਿਹਾ ਤੇ ਹੋਰ ਜਿਹੜੇ ਸ- ਜ਼ੀਰਕਪੁਰ ਦੀ ਸੁਸਾਇਟੀਆਂ ਹੈਗੀਆਂ, ਉਹਨਾਂ ਨੂੰ ਵੀ ਸੀਸੀਟੀਵੀ ਦੇ ਕੀਤਾ ਜਾਏਗਾ, ਕੁਛ ਇਹੋ ਜਿਹੀ ਪ੍ਰੋਵੀਜ਼ਨ ਹੈ ਜੀ?
ਤੁਹਾਡੀ ਦੇਖੋ ਕੋਸ਼ਿਸ਼ ਹੈਗੀ ਹੈ ਵੀ ਸੀ ਸੀ ਟੀ ਵੀ ਕੈਮਰੇ ਜਿਹੜੇ ਨੇ ਜਿੱਥੇ ਜਿੱਥੇ ਜ਼ਰੂਰੀ ਨੇ ਜ਼ਰੂਰ ਲਾਏ ਜਾਣ, ਕਿਉਂਕਿ ਸਿਕਿਉਰਿਟੀ ਜਿਹੜੀ ਮੈਂ ਸਮਝਦਾ ਸਭ ਤੋਂ ਜ਼ਰੂਰੀ ਹੈ ਔਰ ਉਸ ਪਰਪਸ ਲਈ।
ਇਹਦਾ ਖਰਚਾ ਜਿਹੜਾ ਆਪਾਂ ਖਰਚਾ ਨਗਰ ਕੌਂਸਲ ਦੇ ਰਹੀ ਕਿ ਆਪਣੇ ਬਿਹਾਫ 'ਤੇ ਕੀਤਾ ਜਾ ਰਿਹਾ ਜੀ?
ਨਹੀਂ, ਇਹ ਆਪਣੇ ਬਿਹਾਫ 'ਤੇ ਕਰ ਰਹੇ ਨੇ। ਦੇਖੋ ਇਨੀਸ਼ੀਏਟਿਵ ਹੈ ਇਹਨਾਂ ਦਾ, ਮੈਂ ਸਮਝਦਾ ਸਾਡੇ ਐਮ ਸੀ ਨੇਹਾ ਜੀ ਇਹ ਬਹੁਤ ਵਧੀਆ ਇਨੀਸ਼ੀਏਟਿਵ ਲੈ ਰਹੇ ਆ ਔਰ ਇਹ ਆਪਣੇ ਵਾਰਡ ਦੇ ਵਿੱਚ ਇਹਨਾਂ ਦਾ ਇਹ ਮੁਹਿੰਮ ਹੈ ਇਹਨਾਂ ਦੀ ਇੱਕ ਲੋਕਾਂ ਨਾਲ ਪਹਿਲਾਂ ਸੀ ਵੀ ਅਸੀਂ ਸਾਰੀ ਜਿਹੜੀ ਇਹਨਾਂ ਦੀ ਵਾਰਡ ਆ ਉਹਨੂੰ ਕਵਰ ਕਰਾਂਗੇ ਵੀ ਸੀ ਸੀ ਟੀ ਕੈਮਰਾ, ਸੋ ਇਹਨਾਂ ਆਪਣਾ ਜਿਹੜਾ ਵਾਅਦਾ ਉਹਨੂੰ ਪੂਰਾ ਕਰ ਰਹੇ ਨੇ।
ਢਿੱਲੋਂ ਸਾਹਿਬ, ਇਹ ਤਾਂ ਬਹੁਤ ਅੱਛਾ ਉਪਰਾਲਾ ਹੈ, ਚਲੋ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਇੱਕ ਸ਼ਹਿਰ ਦੇ ਵਿੱਚ ਨਜਾਇਜ਼ ਉਸਾਰੀਆਂ ਦਾ ਬੜਾ ਰੌਲਾ ਪੈ ਰਿਹਾ ਜੀ ਅੱਜ ਕੱਲ੍ਹ।
ਦੇਖੋ ਗੱਲ ਇਹ ਹੈ ਵੀ ਕੋਈ ਪਰਟੀਕੂਲਰ ਕਿਤੇ ਹੈ ਮੈਨੂੰ ਦੱਸੋ, ਬਟ ਸਾਡੀ ਕੋਸ਼ਿਸ਼ ਇਹੀ ਹੈ ਵੀ ਨਜਾਇਜ਼ ਉਸਾਰੀਆਂ ਜਿਹੜੀਆਂ ਨਾ ਕੀਤੀਆਂ ਜਾਣ, ਉਹਨਾਂ ਦੇ ਉੱਤੇ ਅਸੀਂ ਸਟ੍ਰਿਕਟਲੀ ਐਕਸ਼ਨ ਲੈ ਰਹੇ ਹਾਂ ਔਰ ਜੇ ਕੋਈ ਪਰਟੀਕੂਲਰ ਕੇਸ ਹੈਗਾ ਤਾਂ ਤੁਸੀਂ ਮੇਰੀ ਧਿਆਨ 'ਚ ਲਿਆਓ, ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਢਿੱਲੋਂ ਸਾਹਿਬ, ਮੈਕਸੀਮਮ ਕੇਸਾਂ ਦੇ ਵਿੱਚ ਤੁਹਾਡੇ ਆਪਣੇ ਕਾਂਗਰਸੀ ਜਿਹੜੇ ਆਗੂ ਆ, ਉਹਨਾਂ ਦੇ ਨਾਮ ਵੱਜ ਰਹੇ ਨੇ।
ਦੇਖੋ ਗੱਲ ਇਹ ਹੈ ਜੀ, ਕੋਈ ਮੈਨੂੰ ਤੁਸੀਂ ਇੱਕ ਵੀ ਕੋਈ ਮੈਨੂੰ ਐਗਜ਼ਾਮਪਲ ਦਿਓ ਵੀ ਹਾਂ ਫਲਾਣੀ ਜਗ੍ਹਾ ਦੇ ਵਿੱਚ ਕੋਈ ਬੰਦਾ ਕੰਮ ਕਰ ਰਿਹਾ, ਦੱਸੋ।
ਕ੍ਰਿਸ਼ਨਾ ਇਨਕਲੇਵ ਦੀ ਬੈਕ ਸਾਈਡ 'ਤੇ ਕੋਈ ਚੌਵੀ ਪੱਚੀ ਕਿੱਲੇ ਦੀ ਕਲੋਨੀ ਕੱਟੀ ਜਾ ਰਹੀ ਹੈ ਜੀ।
ਕ੍ਰਿਸ਼ਨਾ ਇਨਕਲੇਵ ਕਿੱਧਰ?
ਢਕੋਲੀ।
ਢਕੌਲੀ ਦੇ ਵਿੱਚ ਕੀ ਕਿਹੜੀ ਕੌਣ ਕੱਟ ਰਿਹਾ ਦੱਸੋ, ਕਿਹੜਾ ਬੰਦਾ?
ਹਾਂਜੀ ਹਾਂਜੀ। ਇਹ ਤਾਂ ਪਤਾ ਨਹੀਂ ਤੁਹਾਨੂੰ, ਨਗਰ ਕੌਂਸਲ ਦੇ ਤੁਸੀਂ ਮਾਲਕ ਹੋ ਜੀ, ਇੱਥੇ ਤੁਹਾਨੂੰ ਪਤਾ ਹੋਣਾ ਚਾਹੀਦਾ।
ਨਹੀਂ, ਪਰ ਨਜਾਇਜ਼ ਨਹੀਂ ਹੋ ਸਕਦੀ।
ਸਰ, ਪਬਲਿਕਲੀ ਪਬਲਿਕਲੀ ਨਾ ਪੁੱਛੋ, ਤੁਹਾਨੂੰ ਇਕੱਲੇ ਦੱਸ ਦਿੰਦੇ ਜੀ।
ਨਹੀਂ ਚਲੋ ਪਬਲਿਕਲੀ ਵੀ ਨਹੀਂ, ਚਲੋ ਜੇ ਕੋਈ ਇਹੋ ਜਿਹਾ ਸ- ਹੈ ਮੇਰੇ ਧਿਆਨ 'ਚ ਆਉਣਾ ਚਾਹੀਦਾ, ਪਰ ਮੈਂ ਤੁਹਾਨੂੰ ਇਹ ਗੱਲ ਦਾ ਵਿਸ਼ਵਾਸ ਦੇਣਾ ਚਾਹੁੰਦਾ ਵੀ ਸਾਡਾ ਕੋਈ ਕਾਉਂਸਲਰ ਜਾਂ ਕੋਈ ਸਾਡਾ ਕਾਂਗਰਸ ਪਾਰਟੀ ਦਾ ਲੀਡਰ ਕੋਈ ਮੈਂ ਸਮਝਦਾ ਇਲੀਗਲ ਕੰਸਟਰਕਸ਼ਨ ਦੇ ਵਿੱਚ ਇਨਵੋਲਵ ਨਹੀਂ, ਨਾ ਹੋਣ ਦੇਵਾਂਗੇ। ਜੇ ਕੋਈ ਧਿਆਨ 'ਚ ਆਏਗੀ ਤਾਂ ਕੋਈ ਹੋਵੇ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਇੱਕ ਵਾਰਡ ਨੰਬਰ ਚਾਰ ਦੇ ਵਿੱਚ ਸਰ ਨਜਾਇਜ਼ ਇੱਕੀ ਫਲੈਟ ਬਣ ਰਹੇ ਨੇ ਜੀ।
ਹੂੰ।
ਆ ਕੋਈ ਬੰਦਾ ਬ- ਬਲਕਿ ਇਹ ਹੈਗਾ ਵੀ ਜੇ ਬੰਦਾ ਸ਼ਿਕਾਇਤ ਕਰਦਾ, ਉਹਨੂੰ ਪਰਟੀਕੂਲਰ ਦੱਸਿਆ ਜਾਂਦਾ ਵੀ ਅਵਤਾਰ ਸਿੰਘ ਨੇ ਤੇਰੀ ਸ਼ਿਕਾਇਤ ਕੀਤੀ, ਉਹਨੂੰ ਟਿਕਾ ਲਿਆ ਜਾ ਕੇ। ਇਹ ਕੱਲ੍ਹ ਦਾ ਇੰਸੀਡੈਂਟ ਹੈਗਾ।
ਕਿ ਕੋਈ ਮੇਰੇ ਧਿਆਨ ਲਿਆਓ, ਕਿੱਥੇ ਬਣ ਰਹੇ ਨੇ, ਮੈਨੂੰ ਐਗਜ਼ੈਕਟਲੀ ਦੱਸਿਆ ਜਾਏ, ਮੈਂ ਹੁਣੇ
ਇਹ ਜੈਨ ਸਾਹਿਬ ਹੈਗੇ, ਜੈਨ ਸਾਹਿਬ ਇਹ ਕਾਉਂਸਲਰ ਇੱਥੇ ਨਹੀਂ, ਇਹਨਾਂ ਨੂੰ ਇਹਨਾਂ ਦੇ ਧਿਆਨ ਚ ਹੈਗੇ ਜੀ।
ਦੱਸ।
ਜੀ ਨਕਸ਼ੇ ਬਿਲਕੁਲ ਪਲਾਟਾਂ ਦੇ ਪਾਸ ਹੈ।
ਦੇਖੋ, ਚੈੱਕ ਕਰਾਂਗੇ।
ਚਲੋ,
ਜੇ ਦੇਖੋ, ਜੇ ਕੋਈ ਨਕਸ਼ਾ ਪਾਸ ਹੈ ਤਾਂ ਉਹਦਾ ਉਹ ਤਾਂ ਚਲੋ ਜੇ ਪਾਸ ਹੈ ਤਾਂ ਆਪਾਂ ਰੋਕ ਨਹੀਂ ਸਕਦੇ, ਪਰ ਜੇ ਕੋਈ ਬਗੈਰ ਨਕਸ਼ੇ ਪਾਸ ਕਰਾਏ ਕੋਈ ਕਾਰਵਾਈ ਕਰ, ਉਹਦੇ ਖਿਲਾਫ ਕਾਰਵਾਈ ਕਰਾਂਗੇ।
ਹਾਂਜੀ ਸਰ, ਨੋਟਿਸ ਜਾਰੀ ਹੋਇਆ, ਅਗਰ ਨਕਸ਼ੇ ਪਾਸ ਹੁੰਦੇ ਤਾਂ ਨੋਟਿਸ ਜਾਰੀ ਨਹੀਂ ਹੋ ਸਕਦਾ।
ਨੋਟਿਸ ਜਾਰੀ ਜੇ ਕੀਤਾ ਗਿਆ ਫਿਰ ਉਹਦੀ ਕਾਰਵਾਈ ਕਰਾਂਗੇ, ਜੇ ਕੋਈ ਨਹੀਂ ਰੁਕਦਾ ਜੋ ਕਾਨੂੰਨੀ ਕਾਰਵਾਈ ਬਣੇਗੀ ਉਹ 'ਤੇ ਕਾਰਵਾਈ ਕਰਾਂਗੇ।
ਵੈਸੇ ਜ਼ਿਆਦਾਤਰ ਜਿਹੜੇ ਜ਼ਿਆਦਾਤਰ ਜਿਹੜੀ ਨਗਰ ਕੌਂਸਲ ਦੀਆਂ ਕਾਰਵਾਈਆਂ ਨੋਟਿਸ ਤੱਕ ਰਹਿ ਜਾਂਦੀਆਂ ਜੀ।
ਨਹੀਂ ਨਹੀਂ, ਅੱਗੇ ਵੀ ਅਸੀਂ ਉਹਨੂੰ ਲੌਜੀਕਲ ਐਂਡ ਤਾਈਂ ਲਾਵਾਂਗੇ। ਜੇ ਕੋਈ ਨਹੀਂ ਰੁਕੇਗਾ ਉਹ 'ਤੇ ਪਰਚਾ ਵੀ ਦਰਜ ਕਰਾਵਾਂਗੇ। ਜੋ ਲੀਗਲ ਕਾਰਵਾਈ ਬਣਦੀ ਹੈ ਉਹ ਬਿਲਕੁਲ ਸੌ ਪਰਸੈਂਟ ਹੋਏਗੀ।
ਇਹ
ਢਿੱਲੋਂ ਸਾਹਿਬ, ਇੱਕ ਕੱਲ੍ਹ ਪਾਣੀ ਦਾ ਮੁੱਦਾ ਸੀਗਾ ਜੀ, ਉੱਥੇ ਮੈਡਮ ਨੇ ਜਾ ਕੇ ਰਖਵਾਇਆ ਸੀਗਾ ਅਤੇ ਬੜਾ ਵਧੀਆ ਕੰਮ ਕਰਿਆ ਇਹਨਾਂ ਨੇ, ਪਾਣੀ ਪ੍ਰੋਵਾਈਡ ਵੀ ਕਰਿਆ ਉੱਥੇ, ਪਰ ਰੋਜ਼ ਤਾਂ ਟੈਂਕਰਾਂ ਨਾਲ ਪਾਣੀ ਪ੍ਰੋਵਾਈਡ ਹੋ ਨਹੀਂ ਸਕਦਾ, ਉਹਨਾਂ ਦਾ ਕੋਈ ਪੱਕਾ ਹੱਲ ਕਰ
ਹਾਂ, ਚਲੋ ਦੇਖੋ, ਗੱਲ ਇਹ ਹੈ, ਉਹਨਾਂ ਦਾ ਜਿਹੜਾ ਮਸਲਾ ਹੈਗਾ, ਸ਼ਗਨ ਅਪਾਰਟਮੈਂਟ ਦੀ ਤੁਸੀਂ ਗੱਲ ਕਰ ਰਹੇ ਹੋ, ਮੇਰੇ ਧਿਆਨ ਦੇ ਵਿੱਚ ਹੈ। ਉਹਨਾਂ ਦਾ ਮਸਲਾ ਹੈਗਾ, ਉਹਨਾਂ ਦਾ ਹੱਲ ਕਰਾਂਗੇ ਸੀ। ਉਹਨਾਂ ਨੇ ਅਪਲਾਈ ਕੀਤਾ ਹੋਇਆ, ਠੀਕ ਹੈ ਕਿ ਨਹੀਂ? ਲੀਗਲੀ ਤੌਰ ਦੇ ਉੱਤੇ ਜਦੋਂ ਉਹਨਾਂ ਨੂੰ ਪਰਮਿਸ਼ਨ ਮਿਲੇਗੀ, ਉਦੋਂ ਉਹਨਾਂ ਨੂੰ ਅਸੀਂ ਜਿਹੜੀ ਕਮੇਟੀ ਦਾ ਪਾਣੀ ਉਹਦਾ ਮੁਹੱਈਆ ਕਰਾਵਾਂਗੇ। ਉਦੋਂ ਤੱਕ ਉਹਨਾਂ ਦੀ ਜੋ ਸਮੱਸਿਆ ਉਹਨੂੰ ਹੱਲ ਕਰਾਂਗੇ।
ਮੈਡਮ ਜੀ, ਇਹ ਜਿਹੜਾ ਇਹ ਜਿਹੜਾ ਤੁਸੀਂ ਅੱਜ ਸੀਸੀਟੀਵੀ ਕੈਮਰੇ ਵਾਲਾ ਕੰਮ ਕੀਤਾ, ਇਹ ਕਿੱਥੋਂ ਤੁਹਾਡੇ ਕਿੱਥੋਂ ਪ੍ਰੇਰਣਾ ਕਿੱਥੋਂ ਮਿਲੀ ਜੀ ਤੁਹਾਨੂੰ?
ਪ੍ਰੇਰਨਾ ਸਾਡੇ ਵੀਰ ਜੀ ਖੜ੍ਹੇ ਹੋਏ ਨੇ, ਉਹਨਾਂ ਨੂੰ ਸਾਨੂੰ ਅੱਜ ਆਪਣਾ ਆਸ਼ੀਰਵਾਦ ਦੇ ਕੇ ਵਾਰਡ ਨੰਬਰ ਪੰਜ ਦੇ ਵਿੱਚੋਂ ਮੈਨੂੰ ਜੇਤੂ ਕਰਾਇਆ। ਇੱਥੇ ਸਾਰੀ ਜਨਤਾ ਨੇ, ਜਿੰਨੇ ਸਾਡੇ ਵਾਰਡ ਦੇ ਪਰਿਵਾਰ ਦੇ ਲੋਕ ਬੈਠੇ ਹੋਏ ਨੇ, ਉਹਨਾਂ ਨੇ ਮੈਨੂੰ ਆਪਣਾ ਆਸ਼ੀਰਵਾਦ ਦਿੱਤਾ ਹੋਇਆ ਅਤੇ ਪ੍ਰੇਰਨਾ ਮੈਨੂੰ ਉੱਥੋਂ ਹੀ ਮਿਲਦੀ ਹੈ ਵਧੀਆ ਕੰਮ ਕਰਨ ਦੀ।
ਇਹ ਕਿਤੇ ਉਦਘਾਟਨ ਤੱਕ ਤੇ ਨਹੀਂ ਰਹਿ ਜਾਏਗਾ, ਬਾਅਦ 'ਚ ਕਿਤੇ ਬੰਦ ਹੋ ਜਾਏ ਸਿਸਟਮ?
ਨਹੀਂ ਜੀ, ਤੁਸੀਂ ਹੁਣ ਜਾ ਕੇ ਦੇਖੋਗੇ ਮੇਰੇ ਵਾਰਡ ਦੇ ਵਿੱਚ ਹਾਲੇ ਤੱਕ ਤਿੰਨ ਕਲੋਨੀਆਂ ਦੇ ਵਿੱਚ ਕੈਮਰੇ ਆਲਰੇਡੀ ਲੱਗ ਚੁੱਕੇ ਨੇ। ਟੋਟਲ ਦਸ ਕਲੋਨੀਆਂ ਮੇਰੇ ਵਾਰਡ ਦੇ ਵਿੱਚ ਆ ਰਹੀਆਂ ਨੇ ਅਤੇ ਜਲਦੀ ਤੋਂ ਜਲਦੀ ਕੰਮ ਪੂਰਾ ਹੋ ਜਾਊਗਾ।
ਕਿੰਨੇ ਕੈਮਰੇ ਲੱਗਣੇ ਜੀ ਟੋਟਲ?
ਸੈਵਨਟੀ ਫਾਈਵ ਦੇ ਕਰੀਬ ਕੈਮਰਾਜ਼ ਲੱਗਣਗੇ। ਜਿੱਦਾਂ ਹੁਣ ਮੈਂ ਅੱਜ ਸਦਾ ਸ਼ਿਵ ਦੀ ਗੱਲ ਕਰਾਂ ਤਾਂ ਇਹਦੇ ਵਿੱਚ ਟੋਟਲ ਚਾਰ ਗੇਟ ਹੈਗੇ ਨੇ ਅਤੇ ਇਸ ਕਲੋਨੀ ਦੇ ਵਿੱਚ ਅੱਠ ਕੈਮਰੇ ਇਸ ਟਾਈਮ ਇੰਸਟਾਲ ਹੋ ਚੁੱਕੇ ਨੇ।
ਅਤੇ ਐਕਸੈਸ ਕਿੱਥੋਂ ਹੋਊਗਾ ਜੀ ਇਹਦਾ ਜਿਹੜਾ?
ਇੱਕ ਕਾਮਨ ਪਲੇਸ ਦੇਖਿਆ ਗਿਆ, ਜਿੱਦਾਂ ਹੁਣ ਆਪਾਂ ਜਿੱਥੇ ਇਸ ਟਾਈਮ ਖੜ੍ਹੇ ਹੋਏ ਹਾਂ, ਇਸ ਦੇ ਕਮਿਊਨਿਟੀ ਸੈਂਟਰ ਦੇ ਵਿੱਚ ਇੱਥੇ ਇੱਕ ਕਾਮਨ ਪਲੇਸ ਰੱਖਿਆ ਗਿਆ ਹੈ ਕਿ ਜਿੱਥੇ ਇਸ ਚੀਜ਼ ਨੂੰ ਐਕਸੈਸ ਕੀਤਾ ਗਿਆ।
ਤੇ ਚੌਵੀ ਘੰਟੇ ਉਹਦੇ ਨਿਗਰਾਨੀ 'ਚ ਰਹੇਗੇ ਕਿ ਕਿੱਦਾਂ ਜੀ?
ਟਵੰਟੀ ਫੋਰ ਆਵਰਸ ਬਿਲਕੁਲ ਉਹਦੀ ਨਿਗਰਾਨੀ ਰਹੇਗੀ।
ਬੰਦਾ ਰੱਖੋਗੇ ਉਹਦੇ ਸੈੱਲ 'ਚ?
ਬਿਲਕੁਲ ਬਿਲਕੁਲ ਜੀ, ਬਿਲਕੁਲ ਪੂਰੀ ਨਿਗਰਾਨੀ ਰਹੇਗੀ ਉਹਨਾਂ ਕੈਮਰਿਆਂ ਦੇ ਉੱਤੇ।
ਜੀ।
Thank you, ਬਹੁਤ ਮੁਬਾਰਕਾਂ ਤੁਹਾਨੂੰ।
Thank.